ਪੈ ਗਈਆਂ ਭਾਜੜਾਂ। Bhagwant Mann ਦੀ ਕੋਠੀ ਦੇ ਸਾਹਮਣੇ ਪੁਲਿਸ ਤਾਇਨਾਤ ਹੈ। ਪ੍ਰਸ਼ਾਸਨ ਨੇ ਵੀ ਪੂਰੀ ਬੱਸ ਲਾ ਕੇ ਰਸਤਾ ਬੰਦ ਕੀਤਾ ਹੋਇਆ ਹੈ ਅਤੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਦੋਸਤੋ, ਲੋਕਾਂ ਦੇ ਇਕੱਠ ਦਾ ਅੰਦਾਜ਼ਾ ਤਾਂ ਤੁਸੀਂ ਇਸੇ ਇਕੱਠ ਨੂੰ ਦੇਖ ਕੇ ਹੀ ਲਗਾ ਸਕਦੇ ਹੋ ਕਿ ਬਹੁਤ ਜ਼ਿਆਦਾ ਥਾਂ ਥਾਂ ਤੇ ਨਾਕੇ ਲਗਾ ਕੇ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਫਿਰ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਪਹੁੰਚ ਚੁੱਕਿਆ, ਜਿਸ ਨੂੰ ਪੂਰੇ ਕੈਮਰੇ ਦੇ ਵਿੱਚ ਕੈਦ ਕਰਨਾ ਵੀ ਔਖਾ ਹੈ। ਦੋਸਤੋ, ਇਹ ਜਿਹੜਾ ਤੁਹਾਨੂੰ ਇਕੱਠ ਦਿਖਾ ਰਿਹਾ, ਇਹ ਇੱਕ ਜਗ੍ਹਾ ਹੈ। ਜੇ ਆਪਾਂ ਸੰਗਰੂਰ ਦੇ ਆਲੇ ਦੁਆਲੇ ਦੀ ਗੱਲ ਕਰਦੇ ਹਾਂ ਤਾਂ ਇਸ ਤਰ੍ਹਾਂ ਦੇ ਜਿਹੜੇ ਧਰਨੇ ਨੇ, ਇਸ ਤਰ੍ਹਾਂ ਦੇ ਜਿਹੜੇ ਇਕੱਠ ਕੀਤੇ ਗਏ ਨੇ, ਉਹ ਕਈ ਸਾਰੇ ਇਕੱਠ ਨੇ, ਕਈ ਥਾਵਾਂ ਦੇ ਉੱਤੇ ਲੋਕ ਖੜੇ ਹੋਏ ਨੇ। ਤਾਂ ਦੋਸਤੋ, ਵੈਸੇ ਰਾਸਤੇ ਦੇ ਵਿੱਚ ਖੜਾ ਖੜਾ ਕੇ ਲੋਕਾਂ ਨੂੰ ਰੋਕਿਆ ਗਿਆ ਬਹੁਤ ਪੱਕੇ ਤੌਰ ਤੇ। ਇੰਨਾ ਕਹਿ ਸਕਦੇ ਕਿ ਜਿਹੜੇ ਲੋਕਾਂ ਨੂੰ ਰੋਕਦੇ ਸੀ ਉਹਨਾਂ ਨੂੰ ਵਾਪਸ ਨਹੀਂ ਭੇਜਿਆ ਜਾਂਦਾ ਸੀ, ਬਲਕਿ ਬੱਸਾਂ ਦੇ ਵਿੱਚ ਪਾ ਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ ਲਿਜਾਇਆ ਜਾ ਰਿਹਾ ਸੀ। ਸ਼ਾਮ ਤੱਕ ਲਈ ਨਜ਼ਰਬੰਦ ਕੀਤਾ ਗਿਆ, ਡਿਟੇਨ ਕੀਤਾ ਜਾ ਰਿਹਾ ਸੀ ਤੇ ਨਾਲ ਹੀ ਪੱਤਰਕਾਰਾਂ ਨੂੰ ਵੀ ਰੋਕ ਕੇ ਤੇ ਪੱਤਰਕਾਰਾਂ ਨੂੰ ਵੀ ਨਜ਼ਰਬੰਦ ਕੀਤਾ ਜਾ ਰਿਹਾ ਸੀ। ਪਰ ਫਿਰ ਵੀ ਦੋਸਤੋ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਭੀੜ ਜਿਹੜੀ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ, ਭਾਨੇ ਸਿੱਧੂ ਦੇ ਮਗਰ ਸੰਗਰੂਰ ਰੈਲੀ ਦੇ ਵਿੱਚ ਆਈ ਹੋਊਗੀ। ਜਿੰਨੀ ਭੀੜ ਰਾਸਤਿਆਂ ਦੇ ਵਿੱਚ ਖੜ ਗਈ, ਪਰ ਫਿਰ ਵੀ ਕੁਝ ਲੋਕ ਆਪਦੇ ਹਿਸਾਬ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਚਾਹੇ ਬਲ ਨਾਲ ਲਾ ਲਓ, ਚਾਹੇ ਚੋਰੀ ਛੁਪੇ ਲਾ ਲਓ, ਜਿਵੇਂ ਵੀ ਲਾ ਲਓ, ਇੱਥੇ ਤੱਕ ਪਹੁੰਚੇ ਨੇ।
ਬਈ ਮਾੜਾ ਜਿਹਾ ਸਾਈਡ ਦੇ, ਬਈ ਮਾੜਾ ਸਾਈਡ ਦੇ ਸ਼ਾਟ।
ਤਾਂ ਦੋਸਤੋ, ਇੱਥੇ ਤੁਸੀਂ ਇਕੱਠ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਰੈਲੀ ਨੂੰ ਤੁਸੀਂ ਕਿੱਡੀ ਕੁ ਸਫਲ ਰੈਲੀ ਦਾ ਜਿਹੜਾ ਇਹਨੂੰ ਖਿਤਾਬ ਦਿਓਗੇ, ਕਿਉਂਕਿ ਦੋਸਤੋ ਇੱਥੇ ਤੱਕ ਪਹੁੰਚਣਾ ਖਾਲਾ ਜੀ ਦਾ ਬਾੜਾ ਨਹੀਂ। ਜਿਵੇਂ ਦੋਸਤੋ ਅਗਰ ਮੈਂ ਆਪਣੀ ਗੱਲ ਕਰਾਂ ਤਾਂ ਅਸੀਂ ਆਪ ਖੁਦ ਕਾਰ ਦੇ ਵਿੱਚ ਸਿਰਫ ਦੋ ਜਣੇ ਸੀ, ਸਾਨੂੰ ਕਿੰਨੀ ਮੁਸ਼ਕਲ ਆਈ ਇੱਥੇ ਤੱਕ ਪਹੁੰਚਣ ਵਾਸਤੇ ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ। ਕਿੰਨੇ ਰਾਸਤੇ ਬਦਲ ਬਦਲ ਕੇ, ਬਦਲ ਬਦਲ ਕੇ ਅਸੀਂ ਬੜੀ ਮੁਸ਼ਕਲ ਇੱਥੇ ਤੱਕ ਪਹੁੰਚੇ ਹਾਂ। ਤਾਂ ਦੋਸਤੋ, ਫਿਰ ਟਰਾਲੀਆਂ ਦੇ ਇਕੱਠ ਜਾਂ ਜਿਹੜੀ ਗੱਡੀਆਂ ਭਰੀਆਂ ਹੋਈਆਂ ਸੀ, ਜਿਨ੍ਹਾਂ ਦੇ ਉੱਤੇ ਦੂਰੋਂ ਹੀ ਦੇਖ ਕੇ ਪਤਾ ਲੱਗਦਾ ਸੀ ਵੀ ਭਾਨੇ ਦੀ ਸਪੋਰਟ 'ਚ ਜਾ ਰਹੇ ਨੇ, ਤਾਂ ਉਹ ਇੱਥੇ ਤੱਕ ਕਿਵੇਂ ਪਹੁੰਚੇ ਹੋਣਗੇ ਅੰਦਾਜ਼ੇ ਲਗਾ ਸਕਦੇ ਹੋ। ਸਾਹਮਣੇ ਦੇਖ ਸਕਦੇ ਹੋ ਤੁਸੀਂ ਵੱਡੇ ਵੱਡੇ ਅਫਸਰ ਆਏ ਹੋਏ ਨੇ, ਜਿਪਸੀਆਂ ਕਾਰਾਂ ਖੜੀਆਂ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਬੜੀ ਭਾਜੜ ਪਈ ਹੋਈ ਹੈ। ਦੋਸਤੋ, ਇਹ ਨਹੀਂ ਕਹਿੰਦੇ ਆਪਾਂ ਪੁਲਿਸ ਪ੍ਰਸ਼ਾਸਨ ਨੂੰ, ਹੁਕਮਰਾਨਾਂ ਦੇ ਹੁਕਮ ਨੇ, ਉਹਨਾਂ ਨੇ ਆਪਣਾ ਹੁਕਮ ਵਜਾਉਣਾ, ਉਹਨਾਂ ਦਾ ਹੁਕਮ ਵਜਾਉਣਾ ਤੇ ਆਪਣੀ ਡਿਊਟੀ ਕਰਨੀ ਹੈ। ਪਰ ਦੋਸਤੋ, ਪੰਜਾਬ ਦੇ ਜਿਹੜੇ ਲੋਕਾਂ ਦੇ ਨਾਲ ਇਸ ਤਰ੍ਹਾਂ ਦੀ ਗੱਲਬਾਤ ਹੋ ਰਹੀ ਹੈ ਜਾਂ ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਕਰਫਿਊ ਵਰਗਾ ਮਾਹੌਲ ਅਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਨਾ, ਇਸ ਨੂੰ ਤੁਸੀਂ ਕਿਸ ਨਜ਼ਰ ਦੇ ਨਾਲ ਦੇਖ ਸਕਦੇ ਹੋ? ਤਾਂ ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਦੋਸਤੋ, ਲੋਕ ਹਜੇ ਇੱਥੇ ਹੀ ਨਹੀਂ, ਲੋਕ ਆ ਰਹੇ ਨੇ ਰਸਤਿਆਂ ਦੇ ਵਿੱਚ, ਕਿਵੇਂ ਨਾ ਕਿਵੇਂ ਅੱਖ ਬਚਾ ਕੇ ਜਿਵੇਂ ਵੀ ਜਿਹੜਾ ਸੰਭਵ ਹੁੰਦਾ ਉਹ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ। ਬੜੀ ਵੱਡੀ ਭੀੜ ਜਿਹੜੀ ਆਪਣੇ ਭਾਨੇ ਸਿੱਧੂ ਦੇ ਮਗਰ ਸੰਗਰੂਰ ਦੀ ਧਰਨੇ ਦੇ ਵਿੱਚ, ਸੰਗਰੂਰ ਦੀ ਰੈਲੀ ਦੇ ਵਿੱਚ ਪਹੁੰਚੀ ਹੈ, ਤੁਸੀਂ ਦੇਖ ਸਕਦੇ ਹੋ। ਦੋਸਤੋ, ਇਸ ਰੈਲੀ ਨੂੰ ਇੱਕ ਸਫਲ ਰੈਲੀ ਦਾ ਜਿਹੜਾ ਖਿਤਾਬ ਦੇਣਾ ਗਲਤ ਨਹੀਂ ਹੋਊਗਾ, ਕਿਉਂਕਿ ਲੋਕ ਜਿਨ੍ਹਾਂ ਦਾ ਭਾਨੇ ਸਿੱਧੂ ਦੇ ਨਾਲ ਸ਼ਾਇਦ ਮੈਨੂੰ ਲੱਗਦਾ ਕੋਈ ਰਿਸ਼ਤਾ ਨਹੀਂ ਹੋਣਾ, ਇੱਕ ਇਨਸਾਨੀਅਤ ਦੇ ਨਾਤੇ ਲਾ ਲਓ ਚਾਹੇ ਇੱਕ ਧੱਕੇਸ਼ਾਹੀ ਦੇ ਨਾਤੇ ਲਾ ਲਓ, ਲੋਕ ਪਹੁੰਚੇ ਨੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਪੱਖ ਦੇ ਵਿੱਚ। ਤੇ ਦੋਸਤੋ, ਤਾਂ ਜਿਹੜਾ Bhagwant Mann ਦੀ ਕੋਠੀ ਇੱਥੋਂ ਕਿਲੋਮੀਟਰ 1.5 ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੇ ਸਖਤ ਜਿਹੜੇ ਲਗਾ ਦਿੱਤੇ ਗਏ ਨੇ ਬੈਰੀਗੇਟ, ਬੱਸਾਂ ਟੇਢੀਆਂ ਲਾ ਕੇ ਇੱਥੇ ਲੋਕਾਂ ਨੂੰ ਰੋਕ ਦਿੱਤਾ ਗਿਆ ਹੈ। ਹਾਲਾਂਕਿ ਇੱਥੇ ਤੱਕ ਲੋਕ ਪਹੁੰਚ ਚੁੱਕੇ ਨੇ। ਦੇਖਦੇ ਹਾਂ ਗਾਹਾਂ ਲੋਕ ਜਾਣਗੇ ਜਾਂ ਇੱਥੇ ਰੋਕਣਗੇ, ਉਹ ਜੋ ਵੀ ਰਿਪੋਰਟ ਆਏਗੀ ਉਹ ਤੁਹਾਡੇ ਨਾਲ ਟਾਈਮ ਟੂ ਟਾਈਮ ਸਾਂਝੀ ਕਰਦੇ ਰਹਾਂਗੇ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ।